ਕਿਸੇ ਪ੍ਰਵਾਸੀ ਨੂੰ ਪੰਜਾਬ ਦੇ ਵਿੱਚ Aadhaar Card ਮਿਲ ਜਾਂਦਾ ਤੇ ਫਿਰ ਉਹ ਇਹ ਸੋਚਦੇ ਆ ਵੀ ਸਾਨੂੰ ਇੱਥੋਂ ਦੀਆਂ ਕੁੜੀਆਂ ਭਜਾਉਣ ਦਾ ਲਾਇਸੈਂਸ ਮਿਲ ਗਿਆ। ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਆਉਂਦੇ ਆ, ਜੇ ਸਾਡੇ ਇੱਥੋਂ ਬੱਚੇ ਜਾਂਦੇ ਆ ਤੇ ਉੱਥੋਂ ਦੇ ਕਾਨੂੰਨ ਦੀ ਜਿਹੜੀ ਹੈ ਮੰਨਣਾ ਤੇ ਮੰਨਣ ਦੋਨੋਂ ਕਰਦੇ ਨੇ। ਤੇ ਇੱਥੇ ਜੇ ਪ੍ਰਵਾਸੀ ਮਜ਼ਦੂਰ ਨੇ, ਉਹ ਚੋਰੀਆਂ ਚਕਾਰੀਆਂ ਡਾਕੇ ਕਰਦੇ ਨੇ। ਕਹਿਣ ਲੱਗੇ ਵੀ ਲਾਲੂ ਪ੍ਰਸਾਦ ਯਾਦਵ ਨੇ ਇਹ ਕਿਹਾ, ਮੈਂ ਪੰਜਾਬ ਤਾਂ ਨਹੀਂ ਬਣਾ ਸਕਦਾ ਬਿਹਾਰ ਨੂੰ, ਲੇਕਿਨ ਪੰਜਾਬ ਨੂੰ ਤੁਹਾਡੇ ਨੂੰ 6 ਮਹੀਨੇ ਹੀ ਬਿਹਾਰ ਬਣਾ ਦਿਆਂਗਾ। ਪ੍ਰਵਾਸੀ ਜਿਹੜੇ ਨੇ, ਅਫਸੋਸ ਨਾਲ ਕਹਿਣਾ ਪੈ ਰਿਹਾ, ਆਪਣੇ ਰੋਜ਼ਗਾਰ ਦੀ ਖਾਤਰ ਆਉਂਦੇ ਨੇ, ਲੇਕਿਨ ਇੱਥੇ ਦਾ ਕਾਨੂੰਨ ਨਹੀਂ ਮੰਨਦੇ। ਜੇ ਉਹ ਕਾਨੂੰਨ ਨਹੀਂ ਮੰਨਦੇ ਤੇ ਉਹਨਾਂ ਨੂੰ ਸੰਬੰਧਿਤ ਪਿੰਡ ਦੀ ਪੰਚਾਇਤ ਜਾਂ ਪਿੰਡ ਦੇ ਲੋਕ ਜਾਂ ਸ਼ਹਿਰ ਦੇ ਲੋਕ ਉਹਨਾਂ ਨੂੰ ਕਹਿ ਸਕਦੇ ਨੇ ਵੀ ਤੁਸੀਂ ਜਾਓ।
ਇਸ ਤਰ੍ਹਾਂ ਦੀ ਵੀ ਘਟਨਾਵਾਂ ਦੇਖਣ ਨੂੰ ਮਿਲਦੀਆਂ ਹੈ ਕਿ ਪ੍ਰਵਾਸੀ ਇਕੱਠੇ ਹੋ ਕੇ ਇੱਥੋਂ ਦੇ ਮੂਲ ਨਿਵਾਸੀਆਂ ਨੂੰ, ਪੰਜਾਬੀਆਂ ਨੂੰ ਹੀ ਕੁੱਟ ਦਿੰਦੇ ਆ।
ਨੇ ਇਸੇ ਵਜ੍ਹਾ ਕਰਕੇ ਇਹ ਨੌਬਤ ਆਣੀ ਸ਼ੁਰੂ ਹੋ ਗਈ ਹੈ। ਮੈਂ bhagwant mann ਦੀ ਸਰਕਾਰ ਨੂੰ ਵੀ ਸਵਾਲ ਕੀਤਾ ਕਿ ਰੋਜ਼ ਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਬੱਚੇ ਜਾ ਰਹੇ ਨੇ ਵਿਦੇਸ਼ਾਂ ਨੂੰ, ਤੇ ਪੰਜਾਬ ਦੀ ਆਬਾਦੀ ਕਿਵੇਂ ਵਧੀ ਜਾਂਦੀ ਹੈ? ਝਾਰਖੰਡ ਦੀਆਂ ਖਬਰਾਂ ਆ ਰਹੀਆਂ, ਆਦਿਵਾਸੀ ਜਿਹੜੀਆਂ ਧੀਆਂ ਭੈਣਾਂ, ਉਹਨਾਂ ਨੂੰ ਕੌਣ ਲੋਕ ਫੁਸਲਾ ਰਹੇ ਨੇ ਜਿਹੜੇ ਬੰਗਲਾਦੇਸ਼ ਤੋਂ ਆਏ ਨੇ। ਇਹ ਜਿਹੜਾ ਸੰਤਾਪ ਹੈ, ਇਹ ਦੇਸ਼ ਨੂੰ ਸਾਰੇ ਨੂੰ ਹਰ ਥਾਂ ਤੇ ਹੰਢਾਉਣਾ ਪੈ ਰਿਹਾ, ਭਾਵੇਂ ਪੰਜਾਬ ਹੈ ਤੇ ਭਾਵੇਂ ਹਰਿਆਣਾ ਹੈ ਤੇ ਭਾਵੇਂ ਹਿਮਾਚਲ ਹੈ ਤੇ ਭਾਵੇਂ ਰਾਜਸਥਾਨ ਹੈ, ਭਾਵੇਂ ਮੱਧ ਪ੍ਰਦੇਸ਼ ਹੈ, ਕਿਤੇ ਵੀ। ਪੰਜਾਬ ਦੇ ਕੁਰਾਲੀ ਪਿੰਡ ਦੀ ਜਿਹੜੀ ਪੰਚਾਇਤ ਹੈ, ਉਹਨੇ ਫੈਸਲਾ ਲਿਆ ਜਾਂ ਨਹੀਂ ਲਿਆ, ਲੇਕਿਨ ਲੋਕਾਂ ਨੇ ਫੈਸਲਾ ਜ਼ਰੂਰ ਲੈ ਲਿਆ ਕਿ ਇੱਥੇ ਅਸੀਂ ਪ੍ਰਵਾਸੀ ਨਹੀਂ ਰਹਿਣ ਦੇਣੇ। ਜੇ ਲੋਕ ਇੰਨੀ ਗੱਲ ਨੂੰ ਸਮਝ ਸਕਦੇ ਹਨ ਤੇ ਸਾਡਾ ਸਿਸਟਮ ਕਿਉਂ ਨਹੀਂ ਸਮਝ ਸਕਦਾ?
ਇਹ ਕਾਨੂੰਨਨ ਤੌਰ ਤੇ ਕਿਸੇ ਕੋਲ ਹੱਕ ਹੈ ਕਿ ਕੋਈ ਭਾਵੇਂ ਕਿਤੋਂ ਵੀ ਚੱਲ ਕੇ ਆਇਆ ਹੋਵੇ, ਵਸ ਰਿਹਾ ਹੋਵੇ ਤੇ ਉਹਨੂੰ ਇਸ ਤਰ੍ਹਾਂ ਮਤੇ ਪਾ ਕੇ ਕੱਢਿਆ ਜਾ ਸਕਦਾ?
ਕਾਨੂੰਨ ਲੋਕ ਆਵਾਜ਼ ਹੁੰਦੀ ਹੈ, ਲੋਕਾਂ ਦੀ ਆਵਾਜ਼ ਹੁੰਦੀ ਹੈ, ਉਹ ਕਾਨੂੰਨ ਬਣਦਾ। ਕਾਨੂੰਨ ਡੰਡੇ ਦਾ ਨਹੀਂ ਹੁੰਦਾ।
ਸਮਾਜ ਵਿੱਚ ਮੁੱਦੇ ਬਹੁਤ ਨੇ, ਪਰ ਕਈ ਗੰਭੀਰ ਮਸਲੇ ਹੁੰਦੇ ਆ ਜਿਨ੍ਹਾਂ ਤੇ ਜਿੰਨੀ ਛੇਤੀ ਹੋ ਸਕੇ ਵਿਚਾਰ ਵੀ ਹੋਣਾ ਚਾਹੀਦਾ ਤੇ ਕਿਸੇ ਸਿੱਟੇ ਤੇ ਵੀ ਪੁੱਜਣਾ ਚਾਹੀਦਾ। ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਦੇ ਵਿੱਚ ਆਉਣਾ ਔਰ ਉਸ ਤੋਂ ਬਾਅਦ ਕਈ ਥਾਵਾਂ ਤੇ ਝੜਪਾਂ ਦੀਆਂ ਖਬਰਾਂ ਆਉਣੀਆਂ, ਕਈ ਥਾਵਾਂ ਤੇ ਰਿਸ਼ਤਿਆਂ ਦੇ ਵਿੱਚ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਦੇਣੀ ਪਿੰਡਾਂ ਦੇ ਵਿੱਚ, ਉਸ ਦੇ ਨਾਲ ਵਿਵਾਦ ਬੜੇ ਉੱਠਦੇ ਨੇ, ਇਸ ਕਰਕੇ ਬਾਈਕਾਟ ਵੀ ਹੁੰਦਾ। ਇਹ ਇੱਕ ਮੋਹਾਲੀ ਤੇ ਰੋਪੜ ਦੇ ਵਿੱਚ ਹੀ ਕੁਰਾਲੀ ਦੇ ਨੇੜੇ ਪੈਂਦੇ ਪਿੰਡ ਦੀ ਵੀ ਇੱਕ ਘਟਨਾ ਸਾਹਮਣੇ ਆਈ ਸੀ ਔਰ ਦੇਸ਼ ਪੱਧਰ ਦੇ ਵਿੱਚ ਵੀ ਕਈ ਥਾਵਾਂ ਤੇ ਇਸ ਤਰ੍ਹਾਂ ਦੀਆਂ ਗੱਲਾਂ ਦੇਖਣ ਨੂੰ ਮਿਲੀਆਂ ਨੇ। ਇਸ ਗੰਭੀਰ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਹਾਜ਼ਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ Senior advocate Sardar Jagmohan Singh Bhatti ji, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਤੁਸੀਂ ਬਹੁਤ ਸਾਰੇ ਅਜਿਹੇ ਕੇਸਾਂ ਦਾ ਵਾਹ ਪੈਂਦਾ ਜਿਸ ਨਾਲ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੈ ਕੇ ਆਉਂਦੇ ਨੇ ਤੁਹਾਡੇ ਕਲਾਇੰਟ ਦੇ ਰੂਪ ਦੇ ਵਿੱਚ ਵੀ ਤੇ ਵੈਸੇ ਵੀ ਤੁਹਾਡਾ ਅਦਾਲਤਾਂ ਦੇ ਵਿੱਚ ਵਾਹ ਪੈਂਦਾ। ਹੁਣ ਜਿਹੜਾ ਇਹ ਮਸਲਾ ਹੈ ਕਿ ਪ੍ਰਵਾਸੀਆਂ ਦਾ ਚਾਹੇ ਉਹ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਦਖਲ ਹੋਵੇ ਜਾਂ ਫਿਰ ਇੱਕ ਸੂਬੇ ਤੋਂ ਦੂਜੇ ਸੂਬੇ 'ਚ ਦਖਲ ਹੋਵੇ, ਇਹ ਜਿਹੜੀ ਸਮੱਸਿਆ ਹੈ ਇਹਦੀ ਜੜ੍ਹ ਕੀ ਹੈ ਤੇ ਇਹਦੇ ਨਾਲ ਪ੍ਰਭਾਵ ਕੀ ਕੀ ਪੈ ਰਹੇ ਹੈ?
ਇਹਦੇ ਨਾਲ ਸਭ ਤੋਂ ਪਹਿਲੇ ਗੱਲ ਕੀਤੀ ਜਾਏ ਤੇ ਤੁਹਾਡੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਬੁਲਾਣੀ ਤੇ ਉਹਨਾਂ ਦਾ ਧੰਨਵਾਦ ਕਰਨਾ ਜ਼ਰੂਰੀ ਹੈ, ਜਿਹੜੇ ਸਾਡੀ ਗੱਲ ਨੂੰ ਸੁਣਦੇ ਨੇ ਤੇ ਫੀਡਬੈਕ ਦਿੰਦੇ ਨੇ ਤੇ ਸਾਨੂੰ ਹੱਲਾਸ਼ੇਰੀ ਦਿੰਦੇ ਨੇ ਅੱਗੇ ਵੀ ਸੱਚ ਕਹਿਣ ਦੀ। ਗੁਰਬਾਣੀ ਵਿੱਚ ਆਉਂਦਾ, ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁੱਟੇ ਪਾਲ। ਸਚਿਆਰਾ ਕਿਵੇਂ ਹੋਣਾ? ਇੱਥੋਂ ਤੱਕ ਤਾਂ ਲੋਕ ਕਹਿ ਦਿੰਦੇ ਆ ਕਿਵ ਸਚਿਆਰਾ ਹੋਈਏ, ਤੂੰ ਦੱਸ ਬਈ ਕਿਵੇਂ ਸੱਚਾ ਸੁੱਚਾ ਹੋਣਾ। ਤੇ ਅੱਗੇ ਗੁਰੂ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਉਹਨੂੰ ਨਹੀਂ ਸੁਣਦੇ। ਕਿਵ ਕੂੜੇ ਟੁੱਟੇ ਪਾਲ, ਜਿਹੜਾ ਕੂੜ ਹੈ ਉਹਨੂੰ ਪਾਸੇ ਕਰੋ ਤੇ ਆਪੇ ਸਚਿਆਰੇ ਹੋ ਜਾਓਗੇ। ਸਾਦੀ ਜਿਹੀ ਜਿਹੜੀ ਸ਼ਬਦਾਵਲੀ ਹੈ ਉਹਦੇ ਵਿੱਚ ਮੈਂ ਇਹ ਗੱਲ ਕਹਿਣ ਦਾ ਯਤਨ ਕੀਤਾ। ਵੈਸੇ ਹਰ ਚੀਜ਼ ਇਹਦੇ ਉੱਤੇ ਜੇ ਗੱਲ ਕੀਤੀ ਜਾਏ, ਇਹ ਪੂਰਾ ਵੱਡਾ ਐਨਸਾਈਕਲੋਪੀਡੀਆ ਲਿਖਿਆ ਜਾ ਸਕਦਾ ਹੈ ਇੰਨੀ ਗੱਲ ਦੇ ਉੱਤੇ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਹੁਣ ਤੁਸੀਂ ਦੇਖੋ, ਅੱਜ ਜੇ ਇਹ ਦੇਖਿਆ ਜਾਏ ਝਾਰਖੰਡ ਦੀਆਂ ਖਬਰਾਂ ਆ ਰਹੀਆਂ, ਆਦਿਵਾਸੀ ਜਿਹੜੀਆਂ ਧੀਆਂ ਭੈਣਾਂ ਉਹਨਾਂ ਨੂੰ ਕੌਣ ਲੋਕ ਫੁਸਲਾ ਰਹੇ ਨੇ ਜਿਹੜੇ ਬੰਗਲਾਦੇਸ਼ ਤੋਂ ਆਏ ਨੇ। YouTube 'ਤੇ ਆ ਰਹੀਆਂ ਗੱਲਾਂ, ਸਾਰਾ ਕੁਝ ਆ ਰਹੀਆਂ, ਲੇਕਿਨ ਇਹ ਗੋਦੀ ਮੀਡੀਆ 'ਤੇ ਨਹੀਂ ਆਈਆਂ ਖਬਰਾਂ, ਅਫਸੋਸ ਨਾਲ ਕਹਿਣਾ ਪੈ ਰਿਹਾ। ਇਹ ਜਿਹੜਾ ਸੰਤਾਪ ਹੈ ਇਹ ਦੇਸ਼ ਨੂੰ ਸਾਰੇ ਨੂੰ ਹਰ ਥਾਂ 'ਤੇ ਹੰਢਾਉਣਾ ਪੈ ਰਿਹਾ, ਭਾਵੇਂ ਪੰਜਾਬ ਹੈ ਤੇ ਭਾਵੇਂ ਹਰਿਆਣਾ ਹੈ ਤੇ ਭਾਵੇਂ ਹਿਮਾਚਲ ਹੈ ਤੇ ਭਾਵੇਂ ਰਾਜਸਥਾਨ ਹੈ, ਭਾਵੇਂ ਮੱਧ ਪ੍ਰਦੇਸ਼ ਹੈ, ਕਿਤੇ ਵੀ। ਤੇ ਸਾਡੀ ਸਰਕਾਰ ਜਿਹੜੀ ਹੈ ਜੇ ਇਸ ਚੀਜ਼ ਦੇ ਉੱਤੇ ਛੇਤੀ ਨੱਥ ਨਹੀਂ ਪਾਉਂਦੀ ਜਾਂ ਕੋਈ ਵਿਚਾਰ ਨਹੀਂ ਕਰਦੀ ਜਾਂ ਕੋਈ ਕਾਨੂੰਨ ਨਹੀਂ ਲਿਆਉਂਦੀ, ਤਾਂ ਇਸ ਦੇ ਨਾਲ ਜਿਹੜਾ ਲੋਕਾਂ ਦੀਆਂ ਆਪਸੀ ਸਾਂਝਾਂ ਟੁੱਟ ਜਾਣਗੀਆਂ ਤੇ ਕਈ ਗੱਲਾਂ ਰੁਕ ਜਾਣਗੀਆਂ ਤੇ ਕਈ ਗੱਲਾਂ ਜਿਹੜੀਆਂ ਰੁਕ ਕੇ ਨਿਖੁੱਟੀਆਂ ਹੋ ਜਾਣਗੀਆਂ। ਜਦੋਂ ਇਹ ਨਿਖੁੱਟੀਆਂ ਹੋ ਗਈਆਂ ਗੱਲਾਂ ਤੇ ਫਿਰ ਸਿਵਲ ਵਾਰ ਦਾ ਰੂਪ ਅਖਤਿਆਰ ਕਰ ਸਕਦੀਆਂ। ਤੇ ਫਿਰ ਸਾਡੀ ਸਰਕਾਰ ਬਾਪੂ ਕੇ ਤੀਨ ਬੰਦਰ, ਨਾ ਸੁਣ ਬੁਰਾ ਨਾ ਦੇਖ ਬੁਰਾ ਨਾ ਬੋਲ ਬੁਰਾ, ਕਿਸੇ ਨੇ ਨਹੀਂ ਮਾਫੀ ਦੇਣੀ। ਅੱਜ ਜੇ ਤੁਸੀਂ ਗੱਲ ਕੀਤੀ ਏ ਪੰਜਾਬ ਦੇ ਵਿੱਚ, ਪੰਜਾਬ ਦੇ ਕੁਰਾਲੀ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਨੇ ਫੈਸਲਾ ਲਿਆ ਜਾਂ ਨਹੀਂ ਲਿਆ, ਲੇਕਿਨ ਲੋਕਾਂ ਨੇ ਫੈਸਲਾ ਜ਼ਰੂਰ ਲੈ ਲਿਆ ਕਿ ਇੱਥੇ ਅਸੀਂ ਪ੍ਰਵਾਸੀ ਨਹੀਂ ਰਹਿਣ ਦੇਣੇ। ਕੀ ਵਜ੍ਹਾ? ਜੇ ਲੋਕ ਇੰਨੀ ਗੱਲ ਨੂੰ ਸਮਝ ਸਕਦੇ ਆ ਤੇ ਸਾਡਾ ਸਿਸਟਮ ਕਿਉਂ ਨਹੀਂ ਸਮਝ ਸਕਦਾ?
ਕੀ ਇਹ ਕਾਨੂੰਨਨ ਤੌਰ ਤੇ ਕਿਸੇ ਕੋਲ ਹੱਕ ਹੈ ਕਿ ਕੋਈ ਭਾਵੇਂ ਕਿਤੋਂ ਵੀ ਚੱਲ ਕੇ ਆਇਆ ਹੋਵੇ, ਵਸ ਰਿਹਾ ਹੋਵੇ ਤੇ ਉਹਨੂੰ ਇਸ ਤਰ੍ਹਾਂ ਮਤੇ ਪਾ ਕੇ ਕੱਢਿਆ ਜਾ ਸਕਦਾ?
ਕਾਨੂੰਨ ਕੀ ਹੁੰਦਾ? ਕਾਨੂੰਨ ਲੋਕ ਆਵਾਜ਼ ਹੁੰਦੀ ਹੈ, ਲੋਕਾਂ ਦੀ ਆਵਾਜ਼ ਹੁੰਦੀ ਹੈ, ਉਹ ਕਾਨੂੰਨ ਬਣਦਾ। ਕਾਨੂੰਨ ਡੰਡੇ ਦਾ ਨਹੀਂ ਹੁੰਦਾ।
ਜਿਹੜਾ ਸਰਕਾਰ ਕੋਈ ਵੀ ਕਾਨੂੰਨ ਬਣਾਏਗੀ, ਉਸ ਦਾ ਜੇ ਵਿਰੋਧ ਹੁੰਦਾ ਹੈ, ਲੋਕ ਵਿਰੋਧ ਕਰਦੇ ਆ। ਅੰਗਰੇਜ਼ ਸਰਕਾਰ ਨੇ ਵੀ ਕਾਨੂੰਨ ਬਣਾਏ ਸੀ ਤੇ ਉਹਨਾਂ ਦਾ ਕਾਲੇ ਕਾਨੂੰਨ ਕਹਿ ਕੇ ਵਿਰੋਧ ਹੋਇਆ ਸੀ, ਉਹਨਾਂ ਨੇ ਵਾਪਸ ਲੈ ਲਏ ਸੀ। ਤੇ ਸਾਡੀ ਜਿਹੜੀ ਇਹ ਸਰਕਾਰ ਹੈ, ਅਕਲਮੰਦਾਂ ਦੀ ਸਰਕਾਰ, ਇਹਨਾਂ ਨੇ ਤਿੰਨ ਕਾਨੂੰਨ ਬਣਾਏ ਨੇ, ਨਾਮਕਰਨ ਹੀ ਕੀਤਾ, ਹੋਰ ਕੀਤਾ ਕੱਖ ਨਹੀਂ। ਜਿਵੇਂ ਰੋਟੀ ਦਾ ਪਾਸਾ ਕਦੀ ਉੱਤੇ ਕਰਤਾ, ਕਦੀ ਥੱਲੇ ਕਰਤਾ, ਇਹੀ ਕੰਮ ਕੀਤਾ ਇਹਨਾਂ ਨੇ। ਕੋਈ ਚੰਗੀ ਗੱਲ ਤਾਂ ਕੀਤੀ ਨਹੀਂ। ਜੇ ਇਹਨਾਂ ਨੇ ਕੋਈ ਗੱਲ ਕਰਨੀ ਸੀ, ਜੇ ਕੋਈ ਉਭਾਰ ਲਿਆਉਣਾ ਸੀ ਇਹਨਾਂ ਦੇ ਵਿੱਚ, ਇੰਨਾ ਪਖੰਡ ਕਰਨਾ ਸੀ, ਤੇ ਘੱਟੋ ਘੱਟ ਇੱਕ ਗੱਲ ਸੋਚ ਲੈਂਦੇ ਕਿ ਜਿਹੜੇ ਲੋਕ ਅੱਜ ਹੁਣ ਖਬਰਾਂ ਆ ਰਹੀਆਂ, ਨਾਬਾਲਗ ਲੜਕੀ ਨਾਲ, 12 ਸਾਲ ਦੀ ਨਾਲ ਗੈਂਗ ਰੇਪ ਹੋਇਆ ਯੂਪੀ 'ਚ, ਤੇ ਉਹਦੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰ 'ਤੇ ਬੁਲਡੋਜ਼ਰ ਚੱਲਣ ਲੱਗਿਆ। ਉਹ ਕਿਵੇਂ ਉਹਦਾ ਪ੍ਰਕਾਸ਼ ਜਿਹੜਾ ਸਾਹਮਣੇ ਆਇਆ? ਉਹ ਇਸ ਤਰ੍ਹਾਂ ਸਾਹਮਣੇ ਆਇਆ ਕਿਉਂਕਿ ਗਰਭਵਤੀ ਹੋ ਗਈ। ਤੇ ਜੇ ਗਰਭਵਤੀ ਹੋ ਗਈ ਹੈ ਤੇ ਗਰਭਵਤੀ ਹੋਣ ਦਾ ਮਤਲਬ ਇਹ ਹੈ ਚੜ੍ਹਦੇ ਸੂਰਜ ਵਾਂਗੂ ਪ੍ਰਕਾਸ਼, ਫਿਰ ਕੋਈ ਇਸ ਗੱਲ ਨੂੰ ਨਹੀਂ ਛੁਪਾ ਸਕਦਾ। ਤੇ ਇਹਦੇ ਉੱਤੇ ਕਿਹਦੀ ਮਿਲੀ ਭੁਗਤ ਹੈ? ਇਹਦੇ ਉੱਤੇ ਇਹ ਸਾਡੇ ਤਿੰਨੋਂ ਕਾਨੂੰਨ ਨਹੀਂ ਬੋਲਦੇ। ਜਿਹੜੀ ਪੋਲੀਟੀਕਲ ਪਾਰਟੀ ਜਾਂ ਪੋਲੀਟੀਕਲ ਨੇਤਾ ਦਾ ਜਾਂ ਕਿਸੇ ਪੋਲੀਟੀਕਲ ਅਸਰ ਰਸੂਖ ਵਾਲੇ ਬੰਦੇ ਦਾ ਕੋਈ ਵੀ ਕੰਮ ਹੋਏਗਾ ਤੇ ਉਹਦੇ ਉੱਤੇ ਕਾਨੂੰਨ ਕੀ ਕਹੇਗਾ? ਮੈਨੂੰ ਤਾਂ ਨਜ਼ਰ ਨਹੀਂ ਆਇਆ ਇਹਨਾਂ ਤਿੰਨਾਂ ਕਾਨੂੰਨਾਂ ਵਿੱਚ। ਜੇ ਤੁਹਾਨੂੰ ਨਜ਼ਰ ਆਇਆ ਤਾਂ ਤੁਸੀਂ ਮੈਨੂੰ ਜ਼ਰੂਰ ਨਜ਼ਰ ਕਰਾਓ।
ਕਿਉਂਕਿ ਜਿਹੜਾ ਬਦਲਣ ਵਾਲੇ ਨੇ ਉਹਨਾਂ ਦਾ ਦਾਅਵਾ, ਉਹਨਾਂ ਦੀ ਧਿਰ ਦਾ ਇਹ ਹੈ ਕਿ ਬਦਲਣਾ ਇਸ ਕਰਕੇ ਜ਼ਰੂਰੀ ਸੀ, ਅੰਗਰੇਜ਼ਾਂ ਵੇਲੇ ਦੇ ਬਣੇ ਕਾਨੂੰਨ ਅੱਜ ਦੇ ਸੰਦਰਭ ਵਿੱਚ, ਪ੍ਰਸੰਗ ਦੇ ਵਿੱਚ ਸੂਟ ਨਹੀਂ ਕਰਦੇ, ਇਸ ਕਰਕੇ ਬਦਲਣੇ ਜ਼ਰੂਰੀ ਸੀ। ਤੇ ਕੁਝ ਅਜਿਹੀਆਂ ਸ਼ਕਤੀਆਂ ਹੁਣ ਹੋਰ ਦਿੱਤੀਆਂ ਨੇ, ਵਾਅਦਾ ਕੀਤਾ ਗਿਆ ਕਿ ਉਸ ਦੇ ਨਾਲ ਜਿਹੜੇ ਅਪਰਾਧੀ ਹੈ, ਕ੍ਰਾਈਮ ਕਰਨ ਵਾਲੇ ਆ, ਉਹਨਾਂ ਨੂੰ ਨੱਥ ਪੈਣੀ ਤਾਂ ਹੈ ਕਿਉਂਕਿ ਇਹ ਬਦਲਣ ਸਮੇਂ ਦੀ ਲੋੜ ਸੀ।
ਤੁਹਾਨੂੰ ਇੱਕ ਗੱਲ ਦੱਸ ਦਿਆਂ, ਮੇਰੇ ਕੋਲ ਜੂਨ ਦੀਆਂ ਛੁੱਟੀਆਂ ਸੀ, ਦੋ ਤਿੰਨ ਕੇਸ ਮੇਰੇ ਨਜ਼ਰ ਮੇਰੇ ਕੋਲ ਆਏ ਵੀ, FIR ਦਰਜ ਹੋਈ ਹੈ। ਲੋਕਾਂ ਦੀ FIR ਦਰਜ ਨਹੀਂ ਹੁੰਦੀ, FIR ਦਰਜ ਹੋ ਗਈ ਅੱਧੇ ਘੰਟੇ ਵਿੱਚ। ਬੰਦੇ ਨੂੰ ਕਿਹਾ ਭਾਈ ਆ ਤੇਰੇ 'ਤੇ ਕੰਪਲੇਂਟ ਆਈ ਹੈ, ਕੰਪਲੇਂਟ ਆਈ ਹੈ ਤੇਰੇ 'ਤੇ, ਤੂੰ ਆ ਇੱਥੇ ਤੇਰੇ ਤੋਂ ਪੁੱਛਣਾ। ਤੇ ਜਦੋਂ ਉੱਥੇ ਗਿਆ ਤੇ ਉਹਨੂੰ ਉੱਥੇ ਹੀ ਬਹਾ ਲਿਆ ਵੀ you are under arrest. ਕਿੱਡੀ ਦੇਖੋ ਵੱਡੀ ਤਾਕਤ ਜਿਹੜੀ ਹੈ ਪੁਲਿਸ ਨੂੰ ਮਿਲੀ ਹੈ। ਇਹ ਕਾਨੂੰਨ ਲਾਗੂ ਹੋਣ ਤੋਂ ਪਹਿਲੇ 1 ਜੁਲਾਈ 2024 ਨੂੰ ਕਾਨੂੰਨ ਲਾਗੂ ਹੋਏ ਨੇ, ਤੇ ਹੁਣ ਇਹ ਜਿਹੜੀ ਹੈ ਘਟਨਾ ਜਿਹੜੀ ਹੈ 26 ਅਪ੍ਰੈਲ 2024 ਦੀ ਹੈ, ਯਮੁਨਾ ਨਗਰ ਦੀ।
ਨਾਮ ਹੀ ਦੱਸ ਰਿਹਾ ਤੁਹਾਨੂੰ। ਮੋਹਾਲੀ 'ਚ ਵੀ ਇਦਾਂ ਦਾ ਕੰਮ ਹੋਇਆ। ਅੱਜ ਕੱਲ੍ਹ ਪੁਲਿਸ ਸੌਖਾ ਕੰਮ ਕਰਦੀ ਹੈ, FIR ਦਰਜ ਕਰਕੇ ਭੱਜ ਦੌੜ ਕਰਦੀ ਨਹੀਂ, ਅਰੈਸਟ ਕਰਦੀ ਨਹੀਂ, ਪੁੱਛਗਿੱਛ ਕਰਦੀ ਨਹੀਂ, ਪ੍ਰੀਲਿਮਿਨਰੀ ਇਨਕੁਆਇਰੀ ਕਰਦੀ ਨਹੀਂ। ਤੇ ਕਰਦੀ ਕੀ ਹੈ? ਆ ਜਰਾ ਥਾਣੇ ਆਇਓ ਜੀ। ਬੰਦਾ ਕਹਿੰਦਾ ਵੀ ਜਾਣ ਨਾ। ਭੋਲੇਪਨ ਵਿੱਚ ਉਹ ਵਿਚਾਰੇ ਮਾਰੇ ਜਾਂਦੇ ਨੇ, ਅਰੈਸਟ ਪੈ ਜਾਂਦੀ ਏ ਤੇ ਫਿਰ ਉਹਨਾਂ ਨੂੰ 3-3 ਮਹੀਨੇ, 4-4 ਮਹੀਨੇ ਜਾਂ 6-6 ਮਹੀਨੇ ਜਾਂ ਇਸ ਤੋਂ ਵੱਧ ਵੀ ਸਮੇਂ ਦੇ ਵਿੱਚ ਬੇਲ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ, ਆਪਣੇ ਆਪ ਦੇ ਵੀ ਸਵਾਲ ਖੜੇ ਹੋ ਜਾਂਦੇ ਨੇ। ਉਹ ਵੀ ਉਦੋਂ ਕਿਸੇ ਕੇਸ ਵਿੱਚ ਤੇ ਪੁਲਿਸ ਕਹਿ ਦਿੰਦੀ ਏ ਜੀ ਇਹ ਸਿਵਲ ਕੇਸ ਹੈ, ਕ੍ਰਿਮੀਨਲ ਨਹੀਂ ਬਣਦਾ, ਤੇ ਕਿਸੇ ਵਿੱਚ ਸਿਵਲ ਨੂੰ ਵੀ ਕ੍ਰਿਮੀਨਲ ਬਣਾ ਦਿੰਦੀ ਏ। ਇਹ ਸਾਡੀ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ, ਇਹਦੇ ਉੱਤੇ ਕਾਨੂੰਨਾਂ ਨੇ ਕੀ ਗੱਲ ਕੀਤੀ ਹੈ?
ਇੱਕ ਤਾਂ ਚਲੋ ਕਾਨੂੰਨੀਆਂ ਸਵਾਲ ਹੋ ਗਿਆ, ਤੁਸੀਂ ਇੱਕ ਬਤੌਰ ਐਡਵੋਕੇਟ ਆਪਣੀ ਰਾਏ ਰੱਖ ਰਹੇ ਹੋ, ਠੀਕ ਹੈ। ਜਿਹੜੇ ਅਸੀਂ ਬੇਸਿਕਲੀ ਕੇਸ ਦੀ ਗੱਲ ਕਰ ਰਹੇ ਹਾਂ, ਕਿਹੜਾ ਪ੍ਰਵਾਸੀਆਂ ਦਾ ਦਖਲ, ਜਿਵੇਂ ਸਿੱਧੀ ਗੱਲ ਕਰੀਏ ਕਿ ਪ੍ਰਵਾਸੀ ਮਜ਼ਦੂਰੀ ਕਰਨ ਪੰਜਾਬ 'ਚ ਆਏ ਹੋਏ ਆ, ਉਹ ਕਈ ਥਾਵਾਂ ਦੇ ਉੱਤੇ ਕਈ ਮਜ਼ਦੂਰਾਂ ਦੇ ਹੱਕ ਵਿੱਚ ਆਵਾਜ਼ ਆ ਜਾਂਦੀ ਹੈ ਕਿ ਨਹੀਂ, ਇਹਨਾਂ ਨੂੰ ਵੀ ਹੱਕ ਹੈ, ਜਿਵੇਂ ਸਾਡੇ ਵਾਲੇ ਬਾਹਰਲੇ ਮੁਲਕਾਂ 'ਚ ਜਾ ਰਹੇ ਆ ਮਜ਼ਦੂਰੀਆਂ ਕਰਨ। ਹੁਣ ਇੱਥੇ ਨਾਲ ਖਲਾਰੇ ਕੀ ਪੈ ਰਹੇ ਆ, ਮਾੜਾ ਪ੍ਰਭਾਵ ਕੀ, ਚੰਗਾ ਕੀ ਹੈ ਇਹਦੇ ਵਿੱਚ?
ਇੱਕ ਹੁੰਦਾ ਟੈਬੂ। ਟੈਬੂ ਦਾ ਮਤਲਬ ਮੈਂ, ਤੁਹਾਡੇ ਬਹੁਤੇ ਦਰਸ਼ਕ ਸੂਝਵਾਨ ਨੇ, ਸਮਝਦੇ ਹੋਣਗੇ, ਲੇਕਿਨ ਮੈਂ ਵੀ ਆਪਣੀ ਗੱਲ ਦੇ ਵਿੱਚ ਸਮਝਾ ਦਿੰਦਾ। ਟੈਬੂ ਉਹ ਹੁੰਦਾ ਜਿੱਥੇ ਰਿਸ਼ਤਿਆਂ ਦੀ ਪਹਿਚਾਣ ਹੁੰਦੀ ਆ। ਆਹ ਮੇਰੀ ਮਾਂ ਦਾ ਰਿਸ਼ਤਾ, ਆਹ ਮੇਰੀ ਭੈਣ ਦਾ ਰਿਸ਼ਤਾ ਹੈ, ਨਾਨੀ ਦਾ ਰਿਸ਼ਤਾ ਹੈ, ਚਾਚੀ ਦਾ, ਤਾਈ ਦਾ, ਚਾਚੇ ਦਾ, ਤਾਏ ਦਾ, ਇਸ ਤਰ੍ਹਾਂ ਵਗੈਰਾ ਵਗੈਰਾ। ਇਹ ਰਿਸ਼ਤਿਆਂ ਦਾ ਇੱਕ ਬੰਨਣ ਹੈ ਜਿਹਨੂੰ ਟੈਬੂ ਕਿਹਾ ਜਾਂਦਾ। ਤੇ ਜਦੋਂ ਇਹ ਟੈਬੂ ਦੀਆਂ ਲਿਮਿਟਸ ਕ੍ਰਾਸ ਹੋ ਜਾਣ ਤੇ ਫਿਰ ਸਿਵਲ ਵਾਰ ਹੁੰਦੀ ਹੈ, ਔਰ ਇਹ ਅਟਲ ਹੈ। ਇਤਿਹਾਸਕ ਜਿਹੜੇ ਹੈ ਤੱਥ, ਇਤਿਹਾਸਕ ਤਰੀਕਾਂ ਜਿਹੜੀਆਂ, ਉਹ ਇਸ ਚੀਜ਼ ਦੀਆਂ ਗਵਾਹ ਨੇ। ਹੁਣ ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਆਉਂਦੇ ਆ, ਜੇ ਸਾਡੇ ਇੱਥੋਂ ਬੱਚੇ ਜਾਂਦੇ ਆ ਤੇ ਉੱਥੋਂ ਦੇ ਕਾਨੂੰਨ ਦੀ ਜਿਹੜੀ ਹੈ ਮੰਨਣਾ ਤੇ ਮੰਨਣ ਦੋਨੋਂ ਕਰਦੇ ਨੇ। ਤੇ ਇੱਥੇ ਜੇ ਪ੍ਰਵਾਸੀ ਮਜ਼ਦੂਰ ਨੇ, ਉਹ ਚੋਰੀਆਂ ਚਕਾਰੀਆਂ ਡਾਕੇ ਕਰਦੇ ਨੇ। ਮੈਨੂੰ ਇੱਥੇ ਇੱਕ ਗੱਲ ਯਾਦ ਆ ਰਹੀ ਹੈ, ਲਾਲੂ ਪ੍ਰਸਾਦ ਯਾਦਵ ਜੀ ਦੇ ਬਾਰੇ ਇਹ ਗੱਲ ਕਹੀ ਜਾਂਦੀ ਹੈ, ਗੱਲ ਸੱਚੀ ਹੈ ਜਾਂ ਨਹੀਂ ਮੈਨੂੰ ਨਹੀਂ ਪਤਾ, ਮੈਂ ਇਸ ਚੀਜ਼ ਦੀ ਤਾਈਦ ਨਹੀਂ ਕਰਦਾ, ਲੇਕਿਨ ਕਿਸੇ ਸੱਜਣ ਨੇ ਮੈਨੂੰ ਬਿਹਾਰ ਦੇ ਵਿੱਚ ਗੱਲ ਸੁਣਾਈ। ਉਹਨਾਂ ਨੇ ਕਿਹਾ, ਜਦੋਂ ਮੈਂ ਬਿਹਾਰ ਦੀ ਯਾਤਰਾ ਤੇ ਸੀਗਾ ਤੇ ਉਹਨਾਂ ਨੇ ਇੱਕ ਗੱਲ ਕਹੀ ਮੈਨੂੰ, ਕਹਿਣ ਲੱਗੇ ਵੀ ਲਾਲੂ ਪ੍ਰਸਾਦ ਯਾਦਵ ਨੇ ਇਹ ਕਿਹਾ ਮੈਂ ਪੰਜਾਬ ਤਾਂ ਨਹੀਂ ਬਣਾ ਸਕਦਾ ਬਿਹਾਰ ਨੂੰ, ਲੇਕਿਨ ਪੰਜਾਬ ਨੂੰ ਤੁਹਾਡੇ ਨੂੰ 6 ਮਹੀਨੇ ਹੀ ਬਿਹਾਰ ਬਣਾ ਦਿਆਂਗਾ। ਇਹਦਾ ਮਤਲਬ ਕੀ ਹੋਇਆ?
ਜੇ ਇਦਾਂ ਦੀ ਪਹਿਲੀ ਗੱਲ ਹੋਈ ਹੈ ਤਾਂ ਇਹ ਬੜੀ ਮਾੜੀ ਘਟਨਾ ਹੈ। ਜੇ ਨਹੀਂ ਹੋਈ, ਜਿਹਨੇ ਲਾਲੂ ਪ੍ਰਸਾਦ ਦਾ ਨਾਂ ਲੈ ਕੇ ਇਹ ਗੱਲ ਕੀਤੀ ਹੈ, ਇਹ ਉਸ ਤੋਂ ਵੀ ਮੰਦਭਾਗੀ ਘਟਨਾ। ਲੇਕਿਨ ਇੱਕ ਗੱਲ ਸਾਫ਼ ਤੇ ਸਪਸ਼ਟ ਤੌਰ ਤੇ, ਜੇ ਇਹੋ ਜਿਹੀਆਂ ਗੱਲਾਂ ਹੋਣਗੀਆਂ ਤੇ ਇਹਦੇ ਬਾਰੇ ਨਵੇਂ ਕਾਨੂੰਨ ਕੀ ਕਹਿੰਦੇ ਨੇ? ਕੁਛ ਨਹੀਂ ਕਹਿੰਦੇ। ਤੇ ਫਿਰ ਇਹ ਪੁਰਾਣੇ ਕਾਨੂੰਨ ਹੋ ਗਏ ਸੀ ਤੇ ਬੰਦਾ ਉਹੀ ਕਮੀਜ਼ ਬਦਲਣ ਨਾਲ ਤੇ ਨਵਾਂ ਨਹੀਂ ਬਣ ਜਾਂਦਾ। ਜੇ ਬਣ ਜਾਂਦਾ ਇਹ ਦੱਸ ਦਿਓ। ਹੁਣ ਇੱਕ ਚੀਜ਼ ਹੋਰ, ਜਦੋਂ ਪ੍ਰਵਾਸੀ ਮਜ਼ਦੂਰ ਇੱਥੇ ਆਉਂਦੇ ਨੇ, ਪ੍ਰਵਾਸੀ ਜਿਹੜੇ ਨੇ, ਅਫਸੋਸ ਨਾਲ ਕਹਿਣਾ ਪੈ ਰਿਹਾ, ਆਪਣੇ ਰੁਜ਼ਗਾਰ ਦੀ ਖਾਤਰ ਆਉਂਦੇ ਨੇ, ਲੇਕਿਨ ਇੱਥੇ ਦਾ ਕਾਨੂੰਨ ਨਹੀਂ ਮੰਨਦੇ। ਜੇ ਉਹ ਕਾਨੂੰਨ ਨਹੀਂ ਮੰਨਦੇ ਤੇ ਉਹਨਾਂ ਨੂੰ ਸੰਬੰਧਿਤ ਪਿੰਡ ਦੀ ਪੰਚਾਇਤ ਜਾਂ ਪਿੰਡ ਦੇ ਲੋਕ ਜਾਂ ਸ਼ਹਿਰ ਦੇ ਲੋਕ ਉਹਨਾਂ ਨੂੰ ਕਹਿ ਸਕਦੇ ਨੇ ਵੀ ਤੁਸੀਂ ਜਾਓ। ਇਹ ਉਹਨਾਂ ਦਾ ਮੌਲਿਕ ਅਧਿਕਾਰਾਂ ਦਾ ਹਨਨ ਹੋ ਰਿਹਾ ਤੇ ਉਹਨਾਂ ਨੂੰ ਆਪਣੇ ਮੌਲਿਕ ਅਧਿਕਾਰ ਬਚਾਉਣ ਦੀ ਖਾਤਰ ਇਹ ਗੱਲ ਕਰਨੀ ਪਏਗੀ ਤੇ ਉਹਨਾਂ ਨੇ, ਪਿੰਡ ਵਾਲਿਆਂ ਨੇ ਕੋਈ ਗਲਤ ਗੱਲ ਨਹੀਂ ਕੀਤੀ। ਇਹ
ਕਈ ਥਾਵਾਂ ਤੇ ਤਾਂ ਇਸ ਤਰ੍ਹਾਂ ਦੀ ਵੀ ਘਟਨਾਵਾਂ ਦੇਖਣ ਨੂੰ ਮਿਲਦੀਆਂ ਹੈ ਕਿ ਪ੍ਰਵਾਸੀ ਇਕੱਠੇ ਹੋ ਕੇ ਇੱਥੋਂ ਦੇ ਮੂਲ ਨਿਵਾਸੀਆਂ ਨੂੰ, ਪੰਜਾਬੀਆਂ ਨੂੰ ਹੀ ਕੁੱਟ ਦਿੰਦੇ ਆ।
ਇਸੇ ਵਜ੍ਹਾ ਕਰਕੇ ਇਹ ਸੰਤੁਲਨ ਜਿਹੜੇ ਨੇ ਵਿਗੜ ਰਹੇ ਨੇ, ਇਸੇ ਵਜ੍ਹਾ ਕਰਕੇ ਇਹ ਨੌਬਤ ਆਣੀ ਸ਼ੁਰੂ ਹੋ ਗਈ ਹੈ। ਮੈਂ bhagwant mann ਦੀ ਸਰਕਾਰ ਨੂੰ ਵੀ ਸਵਾਲ ਕੀਤਾ ਆਪਣੇ YouTube channel ਤੋਂ, advocate Jagmohan Singh Bhatti YouTube channel ਮੇਰਾ ਚੱਲਦਾ, ਜਿਹਦੇ ਤੋਂ ਮੈਂ ਉਹਨਾਂ ਨੂੰ ਇਹ ਸਵਾਲ ਕੀਤਾ ਵੀ ਰੋਜ਼ ਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਬੱਚੇ ਜਾ ਰਹੇ ਨੇ ਵਿਦੇਸ਼ਾਂ ਨੂੰ, ਤੇ ਪੰਜਾਬ ਦੀ ਆਬਾਦੀ ਕਿਵੇਂ ਵਧੀ ਜਾਂਦੀ ਹੈ? ਅਜੇ ਤੱਕ ਜਵਾਬ ਨਹੀਂ ਆਇਆ ਕੋਈ। ਜੇ ਹੋਵੇਗਾ ਤੇ ਦੇਣਗੇ ਨਾ। ਹੁਣ ਤੁਸੀਂ ਦੇਖੋ ਇੱਕ ਨਵੀਂ ਗੱਲ ਹੋਰ, ਅੱਜ ਇੱਕ ਖਬਰ ਬੜੀ ਗਰਮ ਚੱਲ ਰਹੀ ਹੈ ਕਿ bhagwant mann ਜੀ ਪੈਰਿਸ ਜਾਣਾ ਚਾਹੁੰਦੇ ਸੀ। ਕਿਉਂ? ਹਾਕੀ ਦੀ ਟੀਮ ਨੂੰ ਤਾੜੀਆਂ ਮਾਰ ਕੇ ਹਲਾਸ਼ੇਰੀ ਦੇਣ ਦੀ ਖਾਤਰ, ਹਲਾਸ਼ੇਰੀ ਦੇਣ ਦੀ ਖਾਤਰ। ਤੇ ਕੀ ਜਿਹੜੇ ਪੰਜਾਬ ਦੇ ਕਿਰਤੀ ਨੇ, ਕਾਮੇ ਨੇ, ਕੰਮਕਾਜੀ ਨੇ ਲੋਕ, ਉਹਨਾਂ ਨੂੰ ਹਲਾਸ਼ੇਰੀ ਦੇਣ ਲਈ ਇਹਨਾਂ ਕੋਲ ਟਾਈਮ ਹੈਗਾ ਕਿ ਨਹੀਂ ਹੈਗਾ? ਇਹਨਾਂ ਦਾ ਵੀਜ਼ਾ ਰੱਦ ਹੋ ਗਿਆ, ਇਹਨਾਂ ਦਾ ਜਿਹੜਾ ਭਾਰਤ ਸਰਕਾਰ ਨੇ ਇਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ। ਉਹ ਖਰਚਾ ਕਿਹਦੇ ਤੇ ਪੈਣਾ ਸੀ? ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਮੂਲ ਨਿਵਾਸੀਆਂ ਤੇ। ਅੱਜ ਜੇ ਕਿਸੇ ਪ੍ਰਵਾਸੀ ਨੂੰ ਪੰਜਾਬ ਦੇ ਵਿੱਚ Aadhaar Card ਮਿਲ ਜਾਂਦਾ, Aadhaar Card ਮਿਲ ਜਾਂਦਾ ਜਾਂ ਵੋਟਰ ਕਾਰਡ ਮਿਲ ਜਾਂਦਾ, ਉਹ ਇਹ ਸੋਚਦਾ ਮੈਨੂੰ PR ਮਿਲ ਗਈ ਪੰਜਾਬ ਦੀ, ਉਹ ਇਹ ਸੋਚਦਾ। ਤੇ ਫਿਰ ਉਹ ਇਹ ਸੋਚਦੇ ਆ ਵੀ ਸਾਨੂੰ ਇੱਥੋਂ ਦੀਆਂ ਕੁੜੀਆਂ ਭਜਾਉਣ ਦਾ ਲਾਇਸੈਂਸ ਮਿਲ ਗਿਆ, ਉਹਨਾਂ ਨਾਲ ਬਦਤਮੀਜ਼ੀ ਕਰਨ ਦਾ ਲਾਇਸੈਂਸ ਮਿਲ ਗਿਆ, ਜੋ ਅਸੀਂ ਹਰਕਤਾਂ ਤੇ ਗੱਲਾਂ ਅਸੀਂ ਉੱਥੇ ਆਪਣੀ ਸਟੇਟ ਵਿੱਚ ਕਰਦੇ ਸਾਂ, ਉਹ ਗੱਲਾਂ ਕਰਨ ਦਾ ਸਾਨੂੰ ਜਿਹੜਾ ਅੱਗੇ ਐਕਸਟੈਂਡਡ ਵੀਜ਼ਾ ਮਿਲ ਗਿਆ। ਤੇ ਫਿਰ ਜੇ ਇਹ ਗੱਲਾਂ ਆਉਣਗੀਆਂ ਤੇ ਮੇਰਾ ਖਿਆਲ ਹੈ ਕਿ ਫਿਰ ਪੰਜਾਬ ਦੇ ਲੋਕਾਂ ਨੂੰ ਆਪਣੇ ਬਾਰੇ ਸੋਚਣਾ ਪਏਗਾ, ਆਪਣੇ ਕਲਚਰ ਨੂੰ ਬਚਾਉਣ ਦੀ ਖਾਤਰ ਸੋਚਣਾ ਪਏਗਾ ਤੇ ਇਹ ਘਟਨਾਵਾਂ ਕਿਵੇਂ ਰੁਕਣਗੀਆਂ, ਇਸ ਚੀਜ਼ ਨੂੰ ਸੋਚਣ ਦਾ ਯਤਨ ਕਰਨਾ ਪਏਗਾ। ਅੱਜ ਤੁਸੀਂ ਦੇਖੋ, ਪੰਜਾਬ ਦੇ ਵਿੱਚ ਇੱਕ ਡੀਜੀਪੀ ਤੇ 10-12 ਐਡੀਸ਼ਨਲ ਏਡੀਜੀਪੀ ਨੇ ਤੇ ਪੰਜਾਬ ਦੀ ਸਥਿਤੀ ਜਿਹੜੀ ਹੈ ਬਦ ਤੋਂ ਬਦਤਰ ਹੈ। ਕਾਨੂੰਨ ਵਿਵਸਥਾ ਜਿਹੜੀ ਹੈ, ਉਹਦੇ ਉੱਤੇ ਬਾਰ-ਬਾਰ ਸਵਾਲ ਉੱਠਦੇ ਨੇ, ਕਿਉਂ ਉੱਠਦੇ ਨੇ? ਤੇ ਜੇ ਸਰਕਾਰ ਰਾਖੀ ਨਹੀਂ ਕਰ ਸਕਦੀ, ਵਾੜ ਖੇਤ ਨੂੰ ਖਾਣ ਲੱਗ ਜੇ, ਤੇ ਫਿਰ ਖੇਤ ਨੂੰ ਤੇ ਆਪਣੀ ਰਾਖੀ ਕਰਨੀ ਪਏਗੀ। ਇਹ ਕਰਮਾ ਸੰਦੜਾ ਖੇਤ ਨਹੀਂ, ਫਿਰ ਕਰਮ ਜਿਹੜੇ ਨੇ ਉਹ ਖੇਤ ਵੀ ਬਣਾਏਗਾ ਤੇ ਜਿਹੜਾ ਰਾਖੀ ਵਾਲਾ ਉਹ ਵੀ ਬਣਾਏਗਾ।
ਤੁਸੀਂ ਕਹਿੰਦੇ ਹੋ ਕਿ ਜ਼ਾਬਤਾ ਜ਼ਰੂਰੀ ਹੈ, ਹੱਕ ਸਾਰਿਆਂ ਨੂੰ ਹੈ ਜਿੱਥੇ ਮਰਜ਼ੀ ਰਹਿ ਕੇ ਜੀਣ ਦਾ, ਪਰ ਜ਼ਾਬਤੇ 'ਚ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਸਾਰਿਆਂ ਕੋਲ ਹੱਕ ਹੈ। ਸੰਵਿਧਾਨ ਜਿਹੜਾ ਹੈ ਹਰ ਇੱਕ ਨੂੰ ਆਜ਼ਾਦੀ ਦਿੰਦਾ। ਮੈਂ ਇੱਕ ਵਾਰੀ ਹੈਦਰਾਬਾਦ ਗਿਆ 1990 'ਚ ਤੇ ਉੱਥੇ ਜਿਹੜੇ ਹੋਟਲ ਵਿੱਚ ਮੈਂ ਰੁਕਿਆ ਸੀਗਾ, ਉਹ ਮੁਸਲਮਾਨ ਦਾ ਹੋਟਲ ਸੀ ਤੇ ਇੱਕ ਮੇਰੇ ਕਮਰੇ ਦੇ ਸਾਹਮਣੇ ਇੱਕ ਕਮਰਾ ਸੀ ਤੇ ਉੱਥੇ ਲਾਲਾ ਜੀ ਸੀ। ਉਹਨਾਂ ਨੇ ਦੇਖਿਆ ਬਈ ਸਰਦਾਰ ਨੇ ਪਗੜੀ ਬੰਨ੍ਹੀ ਆ, ਉਹ ਫਟਾਫਟ ਦੌੜ ਦੌੜੇ ਮੇਰੇ ਕੋਲ ਆਏ, "ਸਰਦਾਰ ਜੀ, ਸਤਿ ਸ੍ਰੀ ਅਕਾਲ।" ਮੈਂ ਦੇਖਾਂ ਇੱਥੇ ਸਤਿ ਸ੍ਰੀ ਅਕਾਲ ਦੀ ਆਵਾਜ਼ ਆਈ ਆ, ਆਈ ਕਿੱਧਰੋਂ ਹੈ? ਤੇ ਮੈਂ ਉਹਨਾਂ ਕੋਲ ਚਲਾ ਗਿਆ, ਉਹਨਾਂ ਨੇ ਬੁਲਾਇਆ, ਚਲਾ ਗਿਆ। ਮੈਂ ਗੱਲਬਾਤ ਕੀਤੀ, ਮੈਂ ਕਿਹਾ, "ਬਾਊ ਜੀ, ਤੁਸੀਂ ਇੱਥੇ ਕਿਵੇਂ ਆਏ?" ਕਹਿੰਦੇ, "ਮੈਨੂੰ ਇੱਥੇ 20 ਸਾਲ ਹੋ ਗਏ ਨੇ। ਮੈਂ ਇੱਥੇ ਵਪਾਰ ਕਰਨ ਆਉਂਦਾ ਸੀ ਪੰਜਾਬ ਤੋਂ ਤੇ ਫਿਰ ਹਾਲਾਤ ਐਸੇ ਹੋ ਗਏ ਕਿ ਇੱਕ ਚੰਗੀ ਕੁੜੀ ਮਿਲ ਗਈ, ਉਸ ਨਾਲ ਮੈਂ ਵਿਆਹ ਕਰਾ ਕੇ ਆਪਣਾ ਘਰ ਵਸਾ ਲਿਆ। ਤੇ ਇੱਕ ਗੱਲ ਹੋਰ ਨੋਟ ਕਰ ਲਓ।" ਮੈਂ ਕਿਹਾ, "ਜੀ, ਉਹ ਕੀ?" ਕਹਿੰਦੇ, "ਇਹਨੂੰ 15 ਭਾਸ਼ਾ ਜਿਹੜੀਆਂ ਸਾਊਥ ਦੀਆਂ, ਉਹਨਾਂ ਦਾ ਗਿਆਨ ਹੈ ਤੇ ਮੈਨੂੰ 13 ਦਾ ਗਿਆਨ ਹੈ।" ਫਿਰ ਜੇ ਇਹ ਗੱਲ ਕਹੀ ਜਾਏ, "While in Rome, do the Romans as do," ਤਾਂ ਫਿਰ ਇਹ ਗੱਲ ਉਹੀ ਹੈ ਕਿ ਉੱਥੋਂ ਦੇ ਕਾਨੂੰਨ ਮੁਤਾਬਕ ਰਵੋ, ਆਪਣੀਆਂ ਜਿਹੜੀਆਂ ਹੂੜਮਤਾਂ ਨਾ ਚਲਾਓ। ਮੇਰੀ ਇਹ ਸੰਦੇਸ਼ ਵੀ ਹੈ ਤੇ ਲੋਕਾਂ ਨੂੰ ਅਪੀਲ ਵੀ ਹੈ ਕਿ ਆਪਣਾ ਆਪ, ਆਪਣੀ ਇੱਜ਼ਤ, ਆਪਣਾ ਮਾਨ ਸਨਮਾਨ, ਆਪਣਾ ਜਿਹੜਾ ਕਲਚਰ ਹੈ, ਉਸ ਨੂੰ ਜ਼ਰੂਰ ਬਚਾਓ।
ਜੀ, ਬਹੁਤ ਸ਼ੁਕਰੀਆ। advocate jagmohan singh bhatti ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਹੈ ਕਿ ਜੀਣ ਦਾ ਜਾਂ ਕਿਤੇ ਵੀ ਰਹਿਣ ਦਾ ਹੱਕ ਸਾਰਿਆਂ ਨੂੰ ਹੈ, ਪਰ ਕਾਨੂੰਨ ਤੇ ਨਿਯਮਾਂ ਦੀ ਉਲੰਘਣਾ ਕਰਕੇ ਜਦੋਂ ਕੋਈ ਅੱਗੇ ਲੰਘੇਗਾ ਤੇ ਫਿਰ ਮੂਲ ਨਿਵਾਸੀ ਹੋਣਗੇ, ਉਹਨਾਂ ਨੂੰ ਇਤਰਾਜ਼ ਵੀ ਹੋਣਗੇ, ਤਾਂ ਉਹ ਆਪਣੇ ਫੈਸਲੇ ਫਿਰ ਆਪ ਵੀ ਲੈਣਗੇ, ਕਿਉਂਕਿ ਨਵੇਂ ਕਾਨੂੰਨ ਜਿਹੜੇ ਤਬਦੀਲੀ ਵੀ ਕਰ ਦਿੱਤੀ ਗਈ ਹੈ, ਉਹ ਕ੍ਰਾਈਮ ਨੂੰ ਕੰਟਰੋਲ ਕਰਨ ਦਾ ਜਿੰਨਾ ਦਾਅਵਾ ਕਰ ਰਹੀਆਂ ਨੇ ਕਾਨੂੰਨ ਬਣਾਉਣ ਵਾਲੀਆਂ ਸੰਸਥਾਵਾਂ, ਉਹ ਓਨਾ ਖਰੇ ਨਹੀਂ ਉਤਰ ਰਹੇ। ਇਹ advocate jagmohan singh bhatti ਜੀ ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ, ਕੀ ਸਮਝਦੇ ਹੋ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ।